ਲਓ ਵੀ ਦੋਸਤੋ, ਆਂਡੇ ਚੋਰ ਵਾਲੇ ਤੋਂ ਬਾਅਦ ਹੁਣ ਆਹ ਬੰਦਾ ਇਹਦਾ ATM ਬਾਬੇ ਦਾ ਦੇਖੋ ਕਿਵੇਂ ਜੇਬ 'ਚ ਪਾਊਗਾ। ਇਹ ਬਾਬੇ ਨੂੰ ATM ਚਲਾਉਣਾ ਨਹੀਂ ਆਉਂਦਾ, ਬਾਬੇ ਨੇ ਪੈਸੇ ਕਢਾਉਣੇ ਤੀ। ਆਹ ਦੇਖ, ਬਾਬੇ ਨੇ ਪੈਸੇ ਕਢਾਏ ਵੀ ਆ ਤੇ ਇਹ ਬਾਬਾ ਕਹਿੰਦਾ ATM ਚਲਾਉਣਾ ਮੈਨੂੰ ਸਿਖਾ। ਤੇ ਬਾਬੇ ਦਾ ਇਹ ATM ਇਹਦੇ 'ਚ ਪਾ ਕੇ ਬਾਬੇ ਤੋਂ ਕੋਡ ਵਗੈਰਾ ਪੁੱਛੀ ਜਾਂਦਾ, ਪੁੱਛ ਕੇ ਕੋਡ ਇਹ ਬਾਬੇ ਨੂੰ ਪੈਸੇ ਕੱਢ ਕੇ ਦੇ ਦੂਗਾ। ਤੁਸੀਂ ਧਿਆਨ ਨਾਲ ਦੇਖੋ ਤੇ ਕਮੈਂਟਾਂ ਦੇ ਵਿੱਚ ਪੜ੍ਹੀ ਚੱਲੋ ਦੋਸਤੋ, ਕਿਵੇਂ ਲੋਕਾਂ ਨੇ ਇਹਨਾਂ ਨੂੰ ਖੰਡ ਪਾਈ ਆ, ਲਾਹਨਤਾਂ ਪਾਈਆਂ ਨੇ ਇਹਨੂੰ ਵੀ ਬੰਦਾ ਤੂੰ ਪੱਗ ਬੰਨ੍ਹ ਕੇ ਕਿਹੋ ਜਿਹੇ ਕੰਮ ਕਰਦਾ ਹੈ। ਆਹ ਦੇਖੋ ਤੁਸੀਂ, ਹੁਣ ਇਹਨੇ ATM ਕੱਢ ਲਿਆ ਤੇ ਬਾਬੇ ਨੂੰ ਸਮਝਾਈ ਜਾਂਦਾ ਵੀ ਇਹ 'ਚ ਕੈਂਸਲ ਹੋਊਗਾ। ਬਾਬਾ ਵਿਚਾਰਾ ਉਹਦੇ 'ਚ ਉਲਝਿਆ ਹੋਇਆ, ਹੁਣ ਇੱਥੋਂ ਪੈਸੇ ਨਿਕਲਣਗੇ। ਬਾਬਾ ਵਿਚਾਰਾ ਪੈਸਿਆਂ 'ਚ ਉਲਝ ਗਿਆ, ਉਹ ਪਾ ਲਿਆ ATM ਇਹਨੇ ਜੇਬ 'ਚ। ਦੇਖੋ ਕਿੰਨਾ ਫਰਾਡ ਬੰਦਾ, ਤੁਸੀਂ ਕਮੈਂਟ ਪੜ੍ਹੋ ਕਿਵੇਂ ਲੋਕਾਂ ਨੇ ਇਹਨੂੰ ਲਾਹਨਤਾਂ ਪਾਈਆਂ। ਇਹ ਹੁਣ ਇੱਥੇ ਦੱਸੀ ਜਾਂਦਾ ਵੀ ਐਂ ਪੈਸੇ ਨਿਕਲਣਗੇ, ਬਾਬਾ ਪੈਸੇ ਕੱਢਣ 'ਚ ਇੱਥੇ ਉਲਝ ਜੂਗਾ। ਤੇ ਹੁਣ ਦੇਖੋ ਤੁਸੀਂ ਇਹ ਬੰਦਾ ਕਿਵੇਂ ਇੱਥੋਂ ਖਿਸਕੂਗਾ। ਦੋਸਤੋ, ਇਹ ਬੰਦੇ ਦੀ ਵੀਡੀਓ ਵਾਇਰਲ ਕਰੋ, ਇਹ ਬੰਦਾ ਫਰਾਡ ਆ। ਦੇਖੋ ਤੁਸੀਂ ਕਿਵੇਂ ਬਾਬੇ ਦਾ ATM ਇਹਨੇ ਜੇਬ 'ਚ ਪਾਇਆ ਤੇ ਇਹ ਭੱਜੂਗਾ। ਇਸ ਤੋਂ ਬਾਅਦ ਇਹ ਬਾਬੇ ਦਾ 90,000 ਰੁਪਈਆ ਕਢਾ ਕੇ ਰਫੂ ਚੱਕਰ ਹੋ ਗਿਆ ਦੋਸਤੋ। ਇਹ ਉਹ ਭੱਜ ਗਿਆ ਦੇਖੋ।